ਤੇ ਪਰ ਪਿਛਲੇ ਸਾਲ ਦੇ ਮੁਕਾਬਲੇ ਇਹ 7.9% ਘਰਾਂ ਦੀ ਸੇਲ ਇਹ ਡਾਊਨ ਆਈ ਹੈ। ਤਾਂ ਉਹਦੇ ਵਿੱਚ 2967 ਘਰਾਂ ਦੀ ਸੇਲ ਹੋਈ ਹੈ ਮਈ 2025 ਦੇ ਵਿੱਚ, ਜਿਹੜੀ ਕਿ ਅਪ੍ਰੈਲ ਦੇ ਨਾਲੋਂ, 2025 ਨਾਲੋਂ ਤਾਂ 9.7% ਅਬਵ ਹੈ।
ਹੂੰ ਹੂੰ ਅੱਛਾ ਜੀ।
Obviously market down, summer season ਸ਼ੁਰੂ ਹੋ ਗਿਆ।
ਠੀਕ ਹੈ ਜੀ।
ਤੇ ਪਰ ਪਿਛਲੇ ਸਾਲ ਇਸ ਵਕਤ ਜੀ 4,64,000 ਡਾਲਰ ਦੇ ਆਸ-ਪਾਸ ਚੱਲ ਰਿਹਾ, ਜਿਹਦੇ ਵਿੱਚ ਮੰਥ ਓਵਰ ਮੰਥ ਥੋੜੀ ਜੀ ਡਾਊਨਫਾਲ 1.4% ਆਈ ਹੈ, ਮਿਲ ਸਕਦੀ ਹੈ।
ਉਹ ਐ ਹੂੰ ਹੂੰ ਹੂੰ
ਜਾਂ ਜੇ ਥੋੜਾ ਜਿਹਾ ਖੁੱਲ੍ਹੀਆਂ ਡੁੱਲੀਆਂ ਲੋਟਾਂ ਚਾਹੁੰਦੇ ਤਾਂ ਪੁਰਾਣੇ ਘਰ ਵੀ ਤੁਹਾਨੂੰ ਜਿਹੜੇ ਹੈਗੇ ਆ ਇਦਾਂ ਦੇ ਵਧੀਆ ਪ੍ਰਾਈਸ ਦੇ ਵਿੱਚ ਹਾਲੇ ਵੀ ਮਿਲ ਸਕਦੇ ਆ।
ਵੀ ਜੇ ਘਰ ਤੁਹਾਡਾ ਲੀਗਲ ਸਵੀਟ ਬਣੀ ਹੋਈ ਹੈ, ਸੈਪਰੇਟ ਐਂਟਰੈਂਸ ਹੈ, ਮੇਨ ਫਲੋਰ ਦੇ ਉੱਪਰ ਬੈੱਡਰੂਮ, ਵਾਸ਼ਰੂਮ, ਮਤਲਬ ਜਿਹੜਾ ਘਰ ਹੈ ਜਿਹੜਾ ਸਾਰੇ ਆਪਦੇ ਜਿਹੜੇ ਐਸਪੈਕਟ ਨੇ ਪੂਰੇ ਕਰ ਰਿਹਾ ਹੈ, ਉਹ ਮਾਰਕੀਟ ਦੇ ਵਿੱਚ ਹਾਲੇ ਵੀ ਬਹੁਤ ਛੇਤੀ ਨਿਕਲ। ਐਟਲੀਸਟ ਆਪਦੇ ਮਾਰਗੇਜ ਐਡਵਾਈਜ਼ਰ ਕੋਲ ਜਾਓ ਜਾਂ ਜਿਹੜੇ ਵੀ ਬੈਂਕ ਦੇ ਵਿੱਚ ਤੁਹਾਡਾ ਅਕਾਊਂਟ ਹੈ, ਕਿਤੇ ਵੀ ਤੁਸੀਂ ਜਾਓ, ਉੱਥੇ ਜਾ ਕੇ ਫ੍ਰੀ ਕੁਆਲੀਫਿਕੇਸ਼ਨ ਜ਼ਰੂਰ ਕਰਾ ਲਓ ਤਾਂ ਕਿ ਤੁਹਾਨੂੰ ਇੱਕ ਹਲਕਾ ਜਿਹਾ ਆਈਡੀਆ ਮਿਲ ਜਾਵੇ ਵੀ ਕਿੱਥੇ ਕਿ ਤੁਹਾਡੇ ਬਜਟ ਤੱਕ ਤੁਸੀਂ ਘਰ ਦੇਖਣਾ।
ਹਾਂਜੀ, ਬਿਲਕੁਲ
ਪਰ ਸੈਲਰ ਨਹੀਂ ਚਾਹੁੰਦਾ ਕਿ 15-20 ਦਿਨ ਮਾਰਕੀਟ ਦੇ ਵਿੱਚ ਉਹਦਾ ਘਰ ਸਟਕ ਹੋਇਆ ਰਹੇ ਤੇ ਬਾਅਦ ਦੇ ਵਿੱਚ ਅਗਲੇ ਦੀ ਮਾਰਗੇਜ ਨਾ ਹੋਵੇ।
ਬਿਲਕੁਲ। ਹੁਣ ਦੇਖੋ ਨਾ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਕੈਨੇਡਾ ਦੇ ਕਿਸੇ ਵੀ ਪਾਰਟ ਦੇ ਵਿੱਚ ਰਹਿ ਰਹੇ ਹੋ, ਜੇ ਤੁਹਾਡੀ ਐਡਮਿੰਟਨ ਸਿਟੀ ਦੇ ਵਿੱਚ ਕੋਈ ਪ੍ਰਾਪਰਟੀ ਪਈ ਹੈ ਜਾਂ ਤੁਸੀਂ ਐਡਮਿੰਟਨ ਸਿਟੀ 'ਚ ਪ੍ਰਾਪਰਟੀ ਬਾਏ ਕਰਨ ਬਾਰੇ ਸੋਚ ਰਹੇ ਹੋ, ਤਾਂ ਰੀਅਲ ਐਸਟੇਟ ਦੀ ਜਾਣਕਾਰੀ ਹੋਣੀ ਬਹੁਤ ਲਾਜ਼ਮੀ ਹੈ। ਸੋ ਅੱਜ ਦੇ ਪੋਡਕਾਸਟ ਦੇ ਵਿੱਚ ਅਸੀਂ ਤੁਹਾਡੇ ਉਹ ਹਰ ਸਵਾਲ ਦਾ ਜਵਾਬ ਲੈ ਕੇ ਆਵਾਂਗੇ ਜਿਹੜਾ ਪ੍ਰਾਪਰਟੀ ਵੇਚਣ ਜਾਂ ਲੈਣ ਸੰਬੰਧੀ ਜ਼ਰੂਰੀ ਹੁੰਦਾ ਹੈ। ਮੇਰੇ ਨਾਲ ਨੇ ਮੇਰੇ ਭਾਈ ਦਵਿੰਦਰ ਸਿੱਧੂ, ਰੀਅਲਟਰ।
ਸਤਿ ਸ਼੍ਰੀ ਅਕਾਲ,
ਦਵਿੰਦਰ, welcome ਵੀਰੇ।
Thank you.
ਵੀਰੇ, ਕੀ ਹਾਲਾਤ ਚੱਲ ਰਹੇ ਨੇ ਐਡਮਿੰਟਨ ਦੀ ਮਾਰਕੀਟ ਦੇ?
ਮਾਰਕੀਟ ਵੀਰ ਜੀ ਇਸ ਤਰ੍ਹਾਂ ਕਿ ਮਈ ਦੇ ਵਿੱਚ ਜਿਹੜਾ ਆਪਣੇ ਕੋਲ ਨੰਬਰਸ ਨੇ, ਸੋ ਓਵਰਆਲ ਗ੍ਰੇਟਰ ਐਡਮਿੰਟਨ ਏਰੀਆ ਦੇ ਵਿੱਚ, ਐਡਮਿੰਟਨ ਸ਼ਹਿਰ ਪਲੱਸ ਆਸੇ-ਪਾਸੇ ਜਿਹੜੇ ਟਾਊਨ ਆ ਜਾਂਦੇ ਨੇ, ਤਾਂ ਉਹਦੇ ਵਿੱਚ 2967 ਘਰਾਂ ਦੀ ਸੇਲ ਹੋਈ ਹੈ ਮਈ 2025 ਦੇ ਵਿੱਚ, ਜਿਹੜੀ ਕਿ ਅਪ੍ਰੈਲ ਦੇ ਨਾਲੋਂ, 2025 ਨਾਲੋਂ ਤਾਂ 9.7% ਅਬਵ ਹੈ।
ਹੂੰ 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 ਅੱਛਾ ਜੀ।
Obviously market down, summer season ਸ਼ੁਰੂ ਹੋ ਗਿਆ।
ਠੀਕ ਹੈ ਜੀ।
ਤੇ ਪਰ ਪਿਛਲੇ ਸਾਲ ਦੇ ਮੁਕਾਬਲੇ ਇਹ 7.9% ਘਰਾਂ ਦੀ ਸੇਲ ਇਹ ਡਾਊਨ ਆਈ ਹੈ।
ਹੂੰ ਹੂੰ
ਤੇ ਬਾਕੀ ਜੇ ਆਪਾਂ ਗੱਲ ਕਰੀਏ ਸੈਲਿੰਗ ਪ੍ਰਾਈਸ ਦੀ ਓਵਰਆਲ, ਇਹਨੂੰ ਆਪਾਂ ਕੰਪੋਜ਼ਿਟ ਪ੍ਰਾਈਸ ਕਹਿ ਦਿੰਦੇ ਆ, ਸਾਰੇ ਘਰਾਂ ਦਾ ਮਿਲਾ ਕੇ, ਤਾਂ ਉਹ ਇਸ ਵਕਤ ਜੀ 4,64,000 ਡਾਲਰ ਦੇ ਆਸ-ਪਾਸ ਚੱਲ ਰਿਹਾ, ਜਿਹਦੇ ਵਿੱਚ ਮੰਥ ਓਵਰ ਮੰਥ ਥੋੜੀ ਜੀ ਡਾਊਨਫਾਲ 1.4% ਆਈ ਹੈ।
ਹੂੰ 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 ਹੂੰ
ਪਰ ਪਿਛਲੇ ਸਾਲ ਦੇ ਮੁਕਾਬਲੇ ਪ੍ਰਾਈਸਸ ਹਾਲੇ ਵੀ 5.2% ਜ਼ਿਆਦਾ ਨੇ ਜੀ। ਹਾਂਜੀ, ਪਿਛਲੇ 464 ਦੀ ਗੱਲ ਹੈ ਤਾਂ ਇਹ ਤਾਂ ਹੈਗਾ ਓਵਰਆਲ ਪ੍ਰਾਈਸ ਹੈ ਨਾ, ਓਵਰਆਲ ਐਵਰੇਜ ਪ੍ਰਾਈਸ ਸਾਰੇ ਸਟੈਟਸ ਆ।
ਠੀਕ ਹੈ ਬਾਈ। ਹੂੰ ਹੂੰ
ਪਰ 464 ਦੇ ਵਿੱਚ ਜੇ ਕੋਈ ਆਪਣਾ ਬਾਇਰ ਘਰ ਲੈਣਾ ਚਾਹੁੰਦਾ ਤਾਂ ਮੈਂ ਇਹ ਦੱਸ ਦਿਆਂ ਕਿ ਐਡਮਿੰਟਨ ਦੀ ਮਾਰਕੀਟ ਹਾਲੇ ਵੀ ਬਹੁਤ ਅਫੋਰਡੇਬਲ ਆ।
ਹੂੰ ਠੀਕ ਆ।
ਤੋਂ 464 ਦੇ ਵਿੱਚ ਤੁਹਾਨੂੰ ਬ੍ਰਾਂਡ ਨਿਊ ਘਰ ਜਿਹੜੇ ਹੈਗੇ ਆ, ਬੈਕ ਗਰਾਜ ਵਾਲੇ ਘਰ ਮਿਲ ਸਕਦੇ ਆ, ਜਾਂ ਜੇ ਥੋੜਾ ਜਿਹਾ ਖੁੱਲ੍ਹੇ ਡੁੱਲੇ ਲੋਟਾਂ ਚਾਹੁੰਦੇ ਤਾਂ ਪੁਰਾਣੇ ਘਰ ਵੀ ਤੁਹਾਨੂੰ ਜਿਹੜੇ ਹੈਗੇ ਆ ਇਦਾਂ ਦੇ ਵਧੀਆ ਪ੍ਰਾਈਸ ਦੇ ਵਿੱਚ ਹਾਲੇ ਵੀ ਮਿਲ ਸਕਦੇ ਆ, which is kind of steal.
ਹੂੰ ਹੂੰ
ਐਡੇ ਵੱਡੇ ਸ਼ਹਿਰ ਦੇ ਵਿੱਚ ਬਹੁਤ ਵਧੀਆ ਪ੍ਰਾਈਸਸ ਅਵੇਲੇਬਲ ਨੇ ਹਾਲੇ ਵੀ ਜੀ।
ਹੂੰ that's great ਜੀ। ਤੇ ਮਾਰਕੀਟ ਬਾਇਰ ਦੀ ਹੈ ਕਿ ਸੈਲਰ ਦੀ ਹੈ ਰਾਈਟ now?
ਇਹ ਡਿਪੈਂਡ ਕਰਦਾ ਜੀ ਪ੍ਰਾਈਸ ਪੁਆਇੰਟ ਤੇ, ਪਰ ਓਵਰਆਲ ਜੇ ਅਸੀਂ ਗੱਲ ਕਰੀਏ ਤਾਂ ਮਾਰਕੀਟ ਪਿਛਲੇ ਸਾਲਾਂ ਦੇ ਮੁਕਾਬਲੇ ਥੋੜੀ ਜਿਹੀ ਕੂਲ ਆਫ ਜ਼ਰੂਰ ਹੋਈ ਹੈ, ਪਰ it's nothing like crash, ਇਦਾਂ ਦਾ ਕੋਈ ਗੱਲ ਨਹੀਂ ਹੈਗੀ।
ਹੂੰ ਹੂੰ ਹੂੰ
ਤੇ ਮਾਰਕੀਟ ਡੈਫੀਨਿਟਲੀ ਬੈਲੈਂਸਡ ਹੋ ਰਹੀ ਤੇ ਹੌਲੀ ਹੌਲੀ ਬਾਇਰ ਪਾਸੇ ਨੂੰ ਜਾ ਰਹੀ ਹੈ।
ਓਕੇ।
ਸੋ ਇਹ ਨੇ ਡਿਪੈਂਡਸ ਔਨ ਪ੍ਰਾਈਸ ਪੁਆਇੰਟ। ਜਿਹੜੇ ਅਸੀਂ ਨੋਟ ਕਰ ਰਹੇ ਹਾਂ ਕਿ 5 ਲੱਖ ਤੋਂ ਥੋੜੇ ਥੱਲੇ ਘਰ ਨੇ, ਜਿਹੜੇ ਕਿ ਆਮ ਪਬਲਿਕ ਦੇ ਮੋਸਟਲੀ ਅਫੋਰਡੇਬਲ ਰੇਂਜ 'ਚ ਨੇ, ਤਾਂ ਉੱਥੇ ਹਾਲੇ ਵੀ ਕਾਫੀ ਐਕਟੀਵਿਟੀ ਨੋਟਿਸ ਹੋ ਰਹੀ ਹੈ ਜੀ।
ਹੂੰ ਤੇ ਹਲੇ ਵੀ ਸੈਲਰਸ ਲਈ ਇਹ ਐਡਵਾਈਸ ਹੈ ਵੀ ਜੇ ਘਰ ਤੁਹਾਡਾ ਲੀਗਲ ਸਵੀਟ ਬਣੀ ਹੋਈ ਹੈ, ਸੈਪਰੇਟ ਐਂਟਰੈਂਸ ਹੈ, ਮੇਨ ਫਲੋਰ ਦੇ ਉੱਪਰ ਬੈੱਡਰੂਮ, ਵਾਸ਼ਰੂਮ, ਮਤਲਬ ਜਿਹੜਾ ਘਰ ਹੈ ਜਿਹੜਾ ਸਾਰੇ ਆਪਦੇ ਜਿਹੜੇ ਐਸਪੈਕਟ ਨੇ ਪੂਰੇ ਕਰ ਰਿਹਾ ਹੈ, ਉਹ ਮਾਰਕੀਟ ਦੇ ਵਿੱਚ ਹਲੇ ਵੀ ਬਹੁਤ ਛੇਤੀ ਨਿਕਲ ਰਿਹਾ। ਸੋ ਸੈਲਰਸ ਨੂੰ ਵੀ ਇਸ ਗੱਲ ਤੋਂ ਡਰਨ ਦੀ ਲੋੜ ਨਹੀਂ ਹੈਗੀ ਵੀ ਜੇ ਬਾਇਰਸ ਮਾਰਕੀਟ ਹੈ ਤਾਂ ਹੁਣ ਲਿਸਟ ਕਰਨ ਦਾ ਟਾਈਮ ਨਹੀਂ ਹੈਗਾ। ਤੁਸੀਂ ਦੇਖੋ, ਐਡਮਿੰਟਨ ਦੇ ਵਿੱਚ ਇਹ ਘਰ ਲਿਸਟ ਹੋ ਰਹੇ ਨੇ ਤਾਂ ਉਹਨਾਂ ਦਾ ਸਿਰਫ ਟਾਈਮ ਪੀਰੀਅਡ ਥੋੜਾ ਜਿਹਾ ਵਧਿਆ, ਪਰ ਪ੍ਰਾਈਸ ਓਨੇ ਤੇ ਹੀ ਜਾ ਰਹੇ ਨੇ ਘਰ।
ਬਿਲਕੁਲ। ਅਗੇਨ ਮਤਲਬ ਇਹਦੇ ਵਿੱਚ ਮੈਂ ਐਡ ਕਰਾਂ ਕਿ ਸੈਲਰ ਦੀ ਥੋੜੀ ਜਿਹੀ ਨਾ ਐਕਸਪੈਕਟੇਸ਼ਨ ਪਿਛਲੇ ਸਾਲਾਂ ਦੇ ਮੁਕਾਬਲੇ ਉਹੀ ਚੱਲ ਰਹੀ ਹੈ, ਤਾਂ ਉਹ ਥੋੜਾ ਐਕਸਪੈਕਟ ਕਰਦੇ ਨੇ ਕਿ ਘਰ ਮੇਰਾ ਬਹੁਤ ਜਲਦੀ ਸੇਲ ਹੋ ਜਾਏਗਾ, ਤਾਂ ਮਤਲਬ ਜੋ ਪ੍ਰਾਈਸ ਮੈਂ ਸੋਚੀ ਬੈਠਾ ਮਨ ਦੇ ਵਿੱਚ ਕਿ ਉਸੇ ਪ੍ਰਾਈਸ ਤੇ ਸੇਲ ਹੋ ਜਾਏਗਾ। ਪਰ ਇਹਦੇ ਵਿੱਚ ਮੈਂ ਇਹ ਐਡ ਕਰਾਂ ਕਿ ਬਹੁਤ ਹੀ ਜ਼ਿਆਦਾ ਪ੍ਰੋਫੈਸ਼ਨਲ ਐਡਵਾਈਸ ਤੁਹਾਨੂੰ ਚਾਹੀਦੀ ਹੈ।
ਬਿਲਕੁਲ ਜੀ।
ਠੀਕ ਹੈ, ਤੁਹਾਨੂੰ ਇੱਕ ਕੁਆਲੀਫਾਈਡ ਰੀਅਲਟਰ ਜਿਹੜਾ ਹੈਗਾ, ਪ੍ਰੋਫੈਸ਼ਨਲ ਰੀਅਲਟਰ ਦੀ ਐਡਵਾਈਸ ਲੈਣੀ ਪਏਗੀ। ਘਰ ਹਾਲੇ ਵੀ ਸੈੱਲ ਹੋ ਰਹੇ ਨੇ, ਪਰ ਡਿਪੈਂਡ ਕਰਦਾ ਕਿ ਤੁਹਾਡਾ ਪ੍ਰਾਈਸ ਪੁਆਇੰਟ ਕੀ ਹੈ। ਤੁਹਾਡਾ price point actual market reality ਦੇ ਕਲੋਜ਼ ਹੈ ਤਾਂ ਘਰ ਕੁਇਕਲੀ ਸੈੱਲ ਹੋ ਰਹੇ ਨੇ, ਨੋ ਡਾਊਟ ਪਰ ਜੇ ਤੁਸੀਂ ਬਹੁਤ ਜ਼ਿਆਦਾ ਉੱਪਰ ਆਪਣਾ ਨਿਸ਼ਾਨਾ ਲਾਈ ਬੈਠੇ ਹੋ ਤਾਂ ਮੇਬੀ ਉਹਦੇ ਵਿੱਚ ਦਿੱਕਤ ਆਉਂਦੀ ਹੈ ਆਬਵੀਅਸਲੀ ਬਾਅਦ ਵਿੱਚ।
ਹੋ ਰਹੇ ਨੇ ਜੀ।
ਹਾਂਜੀ।
ਤੁੱਕਿਆਂ ਤੇ ਨਾ ਜਾਓ ਜੀ। ਜਿਹਨੇ ਵੀ ਆਪਦਾ ਘਰ ਸੈੱਲ ਕਰਨਾ ਹੈ, ਪ੍ਰੋਪਰ ਆਪਦੇ ਰੀਅਲਟਰ ਦੇ ਨਾਲ ਬੈਠ ਕੇ ਉਹਦਾ ਇੱਕ exact listing price, proper paper work ਦੇਖ ਕੇ, ਪ੍ਰੋਪਰ ਉੱਥੇ ਕਿੰਨੇ ਘਰ ਸੇਲ ਹੋਏ ਨੇ, ਕਿਸ ਪ੍ਰਾਈਸ ਤੇ ਸੇਲ ਹੋਏ ਨੇ, ਹਨਾ, ਉਹਦਾ ਪੂਰਾ ਚੈੱਕ ਕਰਕੇ ਘਰ ਨੂੰ ਲਿਸਟ ਕਰੋ। ਤੇ ਆਪਦੇ ਰੀਅਲਟਰ ਦੀ ਐਡਵਾਈਸ ਨਾਲ ਜੀ। ਦਵਿੰਦਰ, ਇੱਕ ਚੀਜ਼ ਹੋਰ ਬਹੁਤ ਜ਼ਰੂਰੀ ਹੈ, ਘਰ ਲਿਸਟ ਕਰਨ ਤੋਂ ਪਹਿਲਾਂ ਨਾ ਜਿਹੜੀ ਘਰ ਦੀ ਅਪੀਲ ਬਣਾਉਣੀ ਹੈ ਨਾ, ਉਹ ਬਹੁਤ ਜ਼ਰੂਰੀ ਹੈ। ਕਈ ਵਾਰ ਕੀ ਹੁੰਦਾ ਵੀ ਆਪਾਂ ਘਰ ਨੂੰ ਲਿਸਟ ਤਾਂ ਉਸੇ ਪ੍ਰਾਈਸ ਤੇ ਕਰ ਦਿੰਦੇ ਹਾਂ ਜਿਹੜਾ ਆਪਾਂ ਕਰਨਾ ਚਾਹੁੰਦੇ ਹੁੰਦੇ ਹਾਂ। ਘਰ ਦੇ ਯਾਰ ਮੂਹਰੋਂ ਹੀ ਕੋਈ ਸਾਈਡਿੰਗ ਟੁੱਟੀ ਪਈ ਹੁੰਦੀ ਹੈ, ਠੀਕ ਹੈ, ਕੋਈ ਪੇਂਟ ਲੱਥਿਆ ਪਿਆ ਹੁੰਦਾ, ਹਨਾ, ਕੋਈ ਛੋਟੇ-ਮੋਟੇ ਕੰਮ ਹੁੰਦੇ ਜਿਹੜੇ 1000 1500 ਡਾਲਰ ਦੇ ਹੁੰਦੇ ਨੇ। ਕਈ ਵਾਰ ਸੈਲਰ ਉਹ ਕਰਾਉਣ ਤੋਂ ਪਹਿਲਾਂ ਘਰ ਲਿਸਟ ਕਰ ਦਿੰਦਾ, ਤੇ ਉਹ ਚੀਜ਼ਾਂ ਮੈਨੂੰ ਲੱਗਦਾ ਜੇ ਕਰਵਾ ਕੇ ਲਿਸਟ ਕੀਤਾ ਜਾਵੇ ਨਾ ਤਾਂ ਉਹ ਜ਼ਿਆਦਾ ਬੈਟਰ ਹੈ।
ਉਹ ਇੱਕ ਬਹੁਤ ਵਧੀਆ ਇਨਵੈਸਟਮੈਂਟ ਆ ਉਹ, ਹਾਲਾਂਕਿ 1000 2000 ਦਾ ਕੰਮ ਹੀ ਹੁੰਦਾ, ਕੋਈ ਮਹਿੰਗਾ ਕੰਮ ਨਹੀਂ ਹੁੰਦਾ, ਪਰ ਉਹਦੀ ਆਈਪੀਐਲ ਜੋ ਘਰ ਦੀ ਬਣਦੀ ਹੈ, ਕਿਉਂਕਿ ਆਪਣੀ ਕਮਿਊਨਿਟੀ 'ਚ ਆਪਾਂ ਦੇਖਿਆ ਕਿ ਨਾਰਮਲੀ ਜਦੋਂ ਘਰ ਕੋਈ ਡਿਸਾਈਡ ਕਰਦਾ, ਫਾਈਨਲਾਈਜ਼ ਕਰਦਾ ਕਿ ਇਹ ਘਰ ਲੈਣਾ, ਤਾਂ ਉੱਥੇ ਇੱਕ ਪੂਰੇ ਫੈਮਿਲੀ ਡਿਸੀਜਨ ਹੁੰਦਾ, ਤਾਂ ਉਹ ਮਤਲਬ ਜਿਹੜੀ ਫੈਮਿਲੀ ਦੇ ਮੈਂਬਰਸ ਨੇ, ਉਹ ਘਰ ਨੂੰ ਅੰਦਰੋਂ ਵੀ ਦੇਖਦੇ ਨੇ, ਉਹਨਾਂ ਨੂੰ ਉਹ ਅਪੀਲਿੰਗ ਵੀ ਹੋਣਾ ਚਾਹੀਦਾ, ਰਾਈਟ, ਉਹਨਾਂ ਨੂੰ ਉਹ ਕਨੈਕਟ ਹੋਣਾ ਚਾਹੀਦਾ।
ਇਹ ਤੋਂ ਜ਼ਿਆਦਾ ਨਹੀਂ
ਸੋ ਆਪਾਂ ਥੋੜਾ ਜਿਹਾ ਮਨੀ ਵਾਲੇ ਪਾਸੇ ਸ਼ਾਇਦ ਇੰਨਾ ਨਹੀਂ ਦੇਖਦੇ, ਬਟ ਆਪਾਂ ਨੂੰ ਉਹ ਘਰ ਜਦੋਂ ਅਪੀਲਿੰਗ, ਤੁਹਾਨੂੰ ਇਮੋਸ਼ਨਲੀ ਅਟੈਚਮੈਂਟ ਹੁੰਦੀ ਹੈ, ਤਾਂ ਤੁਸੀਂ ਉਹ ਘਰ ਨੂੰ ਬਾਏ ਕਰਦੇ ਹੋ। ਸੋ ਇਸ ਕਰਕੇ ਘਰ ਦੀ ਪ੍ਰੋਪਰ ਇੱਕ ਅਪੀਲਿੰਗ ਤੇ ਉਹਦਾ ਪ੍ਰੋਪਰ ਰਹਿਣਾ, ਜੇ ਜ਼ਿਆਦਾ ਡੀਪ ਰੈਨੋਵੇਸ਼ਨ ਤੇ ਘੱਟੋ ਘੱਟ ਉਹਦੇ ਜਿਹੜੇ ਮੇਨ ਮੇਨ ਮੋਡੀਫਿਕੇਸ਼ਨ ਆ, ਉਹ ਜ਼ਰੂਰ ਕਰਵਾ ਲੈਣੀ ਚਾਹੀਦੀ।
ਤੇ ਮਾਰਗੇਜ ਰੇਟਸ ਨੂੰ ਲੈ ਕੇ ਮੈਨੂੰ ਮਾਰਕੀਟ ਲੱਗਦਾ ਥੋੜੀ ਜਿਹੀ ਬੈਲੈਂਸ ਇਸ ਕਰਕੇ ਵੀ ਚੱਲ ਰਹੀ ਹੈ ਕਿਉਂਕਿ ਪਤਾ ਨਹੀਂ ਉਹਨਾਂ ਨੇ 30 ਜੁਲਾਈ ਨੂੰ ਜਿਹੜੀ ਬੈਂਕ ਆਫ ਕੈਨੇਡਾ ਦੀ ਹੋਣੀ ਹੈ, ਉਹਦੇ ਵਿੱਚ ਨਹੀਂ ਪਤਾ ਵੀ ਉਹਨਾਂ ਨੇ ਕਨਸਟੈਂਟ ਰੱਖਣੇ ਆ, ਉਹਨਾਂ ਨੇ ਰੇਟ ਘਟਾਉਣੇ ਆ ਇਸ ਵਾਰ, ਹਨਾ, ਤੇ ਉਹਦੇ ਬਾਰੇ ਕੁਝ ਲੱਗਦਾ ਵੀ ਹੁਣ ਹਲਚਲ ਹੋਣੀ ਹੈ 30 ਜੁਲਾਈ ਤੋਂ ਬਾਅਦ?
ਹਾਂਜੀ, ਦੇਖੋ, ਜਦੋਂ ਆਪਾਂ ਨੋਟਿਸ ਕੀਤਾ ਕਿ ਪਹਿਲਾਂ ਬੈਂਕ ਆਫ ਕੈਨੇਡਾ ਨੇ ਕਾਫੀ ਇੱਕਦਮ ਰੇਟ ਡਾਊਨ ਕੀਤੇ ਸੀ, ਪਰ right now they are kind of, ਜਿਹਨੂੰ ਆਪਾਂ ਕਹਿੰਦੇ ਹਾਂ, stuck between a rock and hard place. ਠੀਕ ਹੈ, ਇੱਕ ਪਾਸੇ USA ਦੀ ਟੈਰਿਫ ਦਾ ਚੈਲੰਜ ਵੀ ਹੈ, ਰਾਈਟ, ਦੂਜੇ ਪਾਸੇ ਇਨਫਲੇਸ਼ਨ ਨੂੰ ਲੈ ਕੇ ਵੀ ਉਹ ਵਰੀਡ ਨੇ, ਚਾਹੇ ਇਨਫਲੇਸ਼ਨ ਕਾਫੀ ਕੂਲ ਡਾਊਨ ਹੋ ਗਈ ਹੈ, ਬਟ ਜੋ ਉਹਨਾਂ ਨੇ ਪਿਛਲੇ 21 22 ਦੇ ਵਿੱਚ ਜੋ ਦੇਖਿਆ, ਹਰ ਨੂੰ ਲੈ ਕੇ ਹਾਲੇ ਵੀ ਉਹ ਥੋੜਾ ਪੈਨਿਕ ਮੋਡ 'ਚ ਨੇ, ਤਾਂ ਉਹ ਇੱਕਦਮ ਰੇਟ ਡਾਊਨ ਨਹੀਂ ਕਰਨਾ ਚਾਹੁੰਦੇ unless the economy slows significantly.
ਤਾਂ ਓਨਾ ਦੇਰ ਤੱਕ ਮਤਲਬ ਬੈਂਕ ਆਫ ਕੈਨੇਡਾ ਥੋੜਾ ਵੇਟ ਐਂਡ ਵਾਚ ਮੋਡ ਤੇ ਹੈਗੀ ਹੈ। ਸੋ ਜੁਲਾਈ 30 ਨੂੰ ਲੈ ਕੇ ਹਾਲੇ ਐਗਜ਼ੈਕਟਲੀ ਅਸੀਂ ਕੁਝ ਨਹੀਂ ਕਹਿ ਸਕਦੇ, we'll see as the date gets closer.
ਪਰ ਦਵਿੰਦਰ ਭਾਈ, ਇਹ ਚੀਜ਼ ਵੀ ਜ਼ਿਆਦਾ ਇਨਵੈਸਟਰਸ ਲਈ ਇਫੈਕਟ ਕਰਦੀ ਹੈ ਨਾ, ਜਿਹੜਾ ਹੁਣ ਫਸਟ ਟਾਈਮ ਹੋਮ ਬਾਇਰ ਹੈ ਹਨਾ, ਜਿਹੜਾ ਪਿਛਲੇ 4-5 ਸਾਲਾਂ ਤੋਂ ਆਪਣੀ ਸੇਵਿੰਗ ਵੀ ਕਰ ਰਿਹਾ ਹੈ, ਉਹਨੇ ਡਾਊਨ ਪੇਮੈਂਟ ਵੀ ਜਮ੍ਹਾਂ ਕੀਤੀ ਹੋਈ ਹੈ।
ਬਿਲਕੁਲ ਜੀ।
ਉਤੋਂ ਆਪਾਂ ਦੇਖ ਰਹੇ ਹਾਂ ਵੀ ਮਾਰਕੀਟ ਵੀ ਥੋੜੀ ਥੋੜੀ ਬਾਇਰਸ ਵਾਲੇ ਪਾਸੇ ਜਾ ਰਹੀ ਹੈ।
ਬਿਲਕੁਲ ਜੀ।
ਤਾਂ ਮੈਨੂੰ ਲੱਗਦਾ ਉਹਦੇ ਲਈ ਤਾਂ ਵਧੀਆ ਟਾਈਮ ਹੀ ਆ।
ਉਹਦੇ ਲਈ ਤਾਂ ਐਕਚੁਅਲੀ ਬੈਟਰ ਡੀਲਸ ਨੇ ਹਨਾ, ਤਾਂ ਉਹਦੇ ਮਤਲਬ ਆਰਾਮ ਨਾਲ ਖੁੱਲਾ ਡੁੱਲਾ ਟਾਈਮ ਦੇ ਕੱਢ ਕੇ ਘਰ ਦੇਖ ਸਕਦਾ ਤੇ ਉਹਦੇ ਵਾਸਤੇ ਨੈਗੋਸ਼ੀਏਟ ਵੀ ਕਰ ਸਕਦਾ।
ਬਿਲਕੁਲ, ਹਾਂ।
ਜਿੱਦਾਂ ਅਸੀਂ ਆਲਵੇਜ਼ ਕਹਿੰਦੇ ਆ ਕਿ ਘਰ ਨੂੰ ਤੁਸੀਂ ਇੱਕ ਸਾਲ ਜਾਂ 2 ਸਾਲ ਦਾ ਰੱਖ ਕੇ ਨਾ ਚੱਲੋ। ਜੇ ਘਰ ਤੁਸੀਂ ਰਹਿਣ ਵਾਸਤੇ ਲੈਣਾ, ਦੇ ਆਲਵੇਜ਼ ਸੇ ਕਿ marry the house, date the rate. ਠੀਕ ਹੈ, ਘਰ ਤੁਸੀਂ ਉਹਦੇ ਪ੍ਰਾਈਸ ਦੇਖ ਕੇ ਜਾਂ ਆਪਣੀ ਜ਼ਰੂਰਤਾਂ ਦੇ ਹਿਸਾਬ ਨਾਲ ਲਓ। ਜਿਹੜਾ ਰੇਟ ਆ, ਅਪ ਡਾਊਨ ਇਹ ਇਨਫਲੇਸ਼ਨ ਦੇ ਨਾਲ ਜਾਂ ਇਕਨੋਮੀ ਨਾਲ ਥੋੜੇ ਬਹੁਤੇ ਹੁੰਦੇ ਰਹਿੰਦੇ ਆ। ਸੋ ਰੇਟ ਦੇ ਤੁਸੀਂ ਇੰਨਾ ਮਾਈਕਰੋ ਫੋਕਸ ਨਾ ਕਰੋ, ਤੁਸੀਂ ਘਰ ਦੀ ਪ੍ਰਾਈਸ ਦੇ ਉੱਪਰ ਜਾਂ ਤੁਹਾਡੀ ਜਿਹੜੀ ਜੋ ਫੈਮਿਲੀ ਰਿਕੁਆਇਰਮੈਂਟ ਆ, ਉਹਦੇ ਤੇ ਜ਼ਿਆਦਾ ਫੋਕਸ ਕਰੋ ਜੀ। ਇੱਕ ਸੌਰੀ, ਹਾਂ ਵਿਸ਼ਵ ਦੀ ਇੱਕ ਮੈਂ ਕਾਫੀ ਪ੍ਰੋਬਲਮ ਆਉਂਦੀ ਹੈ ਕਿ ਜਦੋਂ ਫਸਟ ਟਾਈਮ ਹੋਮ ਬਾਇਰ ਆਉਂਦਾ ਜਾਂ ਆਊਟ ਆਫ ਪ੍ਰੋਵਿੰਸ ਕਈ ਵਾਰ ਬਾਇਰਸ ਆਉਂਦੇ ਨੇ, ਤਾਂ ਉਹ ਘਰ ਦੇਖਣਾ ਸ਼ੁਰੂ ਕਰ ਦਿੰਦੇ ਯਾਰ ਨਾਲ, ਠੀਕ ਹੈ। ਅਸੀਂ ਵੀ, ਸਾਨੂੰ ਵੀ ਲੱਗਦਾ ਕਿ ਓਕੇ ਜੀ, ਕਲਾਇੰਟ ਆ ਦੀ ਹੈਲਪ ਕਰੀਏ ਹਨਾ, ਅਸੀਂ ਰਿਸਰਚ ਵੀ ਕਰਦੇ ਆ, ਆਪਣਾ ਟਾਈਮ ਸਾਰਾ ਲਾਉਂਦੇ ਆ। ਤਾਂ ਜਦੋਂ ਕੋਈ ਘਰ ਨੂੰ ਪਸੰਦ ਆ ਜਾਂਦਾ, ਆਫਰ ਪਾਉਣ ਲੱਗਦੇ ਆ, ਤਾਂ ਉਦੋਂ ਇਹ ਗੱਲ ਆਉਂਦੀ ਹੈ ਵੀ ਮਾਰਗੇਜ ਤਾਂ ਜੀ ਹਲੇ ਅਸੀਂ ਕਰਵਾਈ ਨਹੀਂ, ਠੀਕ ਹੈ। ਮੰਨ ਲਓ ਅਸੀਂ 4 ਜਾਂ 4.5 ਲੱਖ ਦਾ ਘਰ ਦੇਖ ਲਿਆ, ਮਾਰਗੇਜ ਇਹਨਾਂ ਦੀ ਹੋ ਰਹੀ ਹੈ 3 ਲੱਖ ਦੀ, ਤਾਂ ਉਸ ਟਾਈਮ ਤੇ ਕਾਫੀ ਅਨਕੰਫਰਟੇਬਲ ਜਿਹਾ ਸਿਨੈਰੀਓ ਹੋ ਜਾਂਦਾ। ਸੋ ਉਹਦੇ ਬਾਰੇ ਥੋੜਾ ਜਿਹਾ ਪਲੀਜ਼ ਦੱਸੋ।
ਉਹਦੇ ਬਾਰੇ ਬਾਈ ਗੱਲ ਇਹ ਹੈ ਵੀ ਤੁਸੀਂ ਆਪਦਾ ਨਾ ਜੇ ਪ੍ਰੀ ਅਪਰੂਵਲ ਵੀ ਨਹੀਂ ਕਰਾਉਣੀ, ਐਟਲੀਸਟ ਆਪਦੇ ਮਾਰਗੇਜ ਐਡਵਾਈਜ਼ਰ ਕੋਲ ਜਾਓ ਜਾਂ ਜਿਹੜੇ ਵੀ ਬੈਂਕ ਦੇ ਵਿੱਚ ਤੁਹਾਡਾ ਅਕਾਊਂਟ ਹੈ, ਕਿਤੇ ਵੀ ਤੁਸੀਂ ਜਾਓ, ਉੱਥੇ ਜਾ ਕੇ ਪ੍ਰੀ ਕੁਆਲੀਫਿਕੇਸ਼ਨ ਜ਼ਰੂਰ ਕਰਾ ਲਓ, ਤਾਂ ਕਿ ਤੁਹਾਨੂੰ ਇੱਕ ਹਲਕਾ ਜਿਹਾ ਆਈਡੀਆ ਮਿਲ ਜੇ ਵੀ ਕਿੱਥੇ ਕਿ ਤੁਹਾਡੇ ਬਜਟ ਤੱਕ ਤੁਸੀਂ ਘਰ ਦੇਖਣਾ। ਤੇ ਜਿਹੜੀ ਦਵਿੰਦਰ ਜੀ ਪ੍ਰੀ ਅਪਰੂਵਲ ਦੀ ਗੱਲ ਹੈ, ਉਹਦੇ ਵਿੱਚ ਇਹ ਹੈ ਵੀ ਜੇ ਤੁਸੀਂ ਕੋਈ ਪ੍ਰਾਪਰਟੀ 5 ਲੱਖ ਤੋਂ ਥੱਲੇ ਐਡਮਿੰਟਨ ਦੀ ਦੇਖ ਰਹੇ ਹੋ ਨਾ, ਉਹਦੇ ਵਿੱਚ ਅੱਜ ਵੀ ਬਾਇਰਸ ਹੈਗੇ ਨੇ ਉਸ ਮਾਰਕੀਟ ਨਾਲ ਜਿਹੜੀ ਕੰਪੇਅਰ ਟੂ ਮਤਲਬ ਜਿਹੜੇ ਹਾਇਰ ਪ੍ਰਾਈਸ ਘਰ ਹੈ, ਉਹਨਾਂ ਨਾਲੋਂ ਘਰ ਛੇਤੀ ਨਿਕਲ ਰਹੇ ਨੇ। ਤੇ ਉਹਦੇ ਵਿੱਚ ਜਦੋਂ ਤੁਸੀਂ ਆਫਰ ਪਾਉਂਦੇ ਹੋ, ਪ੍ਰਾਈਸ ਤੁਸੀਂ ਘੱਟ ਰੱਖ ਸਕਦੇ ਹੋ, ਪਰ ਜਦੋਂ ਸੈਲਰ ਨੂੰ ਇਹ ਪਤਾ ਨਾ ਵੀ ਮੇਰਾ ਜਿਹੜਾ ਮੂਹਰਲਾ ਕਲਾਇੰਟ ਹੈ, ਉਹਦਾ ਜਿਹੜਾ ਬਾਇਰ ਹੈ, ਉਹਦਾ ਪ੍ਰੀ ਅਪਰੂਵਲ ਹੋਈ ਹੋਈ ਹੈ, ਤਾਂ ਉਹ ਪ੍ਰਾਈਸ ਤੇ ਕਿਤੇ ਨਾ ਕਿਤੇ ਐਡਜਸਟ ਕਰ ਲੈਂਦਾ, ਪਰ ਸੈਲਰ ਨਹੀਂ ਚਾਹੁੰਦਾ ਕਿ 15-20 ਦਿਨ ਮਾਰਕੀਟ ਦੇ ਵਿੱਚ ਉਹਦਾ ਘਰ ਸਟਕ ਹੋਇਆ ਰਹੇ ਤੇ ਬਾਅਦ ਦੇ ਵਿੱਚ ਅਗਲੇ ਦੀ ਮਾਰਗੇਜ ਨਾ ਹੋਵੇ।
ਹੁਣ ਦੇਖੋ ਨਾ, ਗੋਲਡਨ ਪੀਰੀਅਡ ਚੱਲ ਰਿਹਾ ਸਮਰ ਦਾ, ਤੇ ਜੇ ਉਹੀ 15-20 ਦਿਨ ਉਹ ਤੇ ਮਹੀਨਾ ਖਰਾਬ ਹੋ ਗਿਆ, ਆਬਵੀਅਸਲੀ ਘਰ ਦੀ ਜਿਹੜੀ ਹੈ ਟਾਈਮ ਮਾਰਕੀਟ ਤੇ ਵਧੂਗਾ, ਤਾਂ ਉਹਦੇ ਨਾਲ ਉਹਦੀ ਘਰ ਦੀ ਵੈਲਿਊ ਵੀ ਓਵਰ ਦਾ ਟਾਈਮ ਅਫੈਕਟ ਹੁੰਦੀ ਹੈ।
ਬਿਲਕੁਲ ਜੀ, ਬਿਲਕੁਲ। ਬਿਲਕੁਲ ਜੀ।
ਸੋ ਸੈਲਰ ਤੁਹਾਡਾ ਕੱਲਾ ਪ੍ਰਾਈਸ ਨਹੀਂ ਦੇਖਦਾ, ਤੁਹਾਡਾ ਆਫਰ ਕਿੰਨਾ ਸਟਰੋਂਗ ਆ ਉਹ ਵੀ ਦੇਖਦਾ। ਸੋ ਤੁਹਾਡਾ ਆਫਰ ਉਦੋਂ ਹੀ ਸਟਰੋਂਗ ਹੋਊਗਾ ਜਦੋਂ ਤੁਹਾਡੀ ਮਾਰਗੇਜ ਪ੍ਰੀ ਅਪਰੂਵਲ ਹੋਊਗੀ ਤੇ ਤੁਹਾਡੀ ਜਿਹੜੀ ਫੰਡਿੰਗ ਆ ਗਾਰੰਟੀਡ ਹੋਊਗੀ। ਸੋ ਇਹਦੇ ਬਾਰੇ ਪਲੀਜ਼ ਅਗੇਨ ਜਿੱਦਾਂ ਵਿਸ਼ਵ ਨੇ ਕਿਹਾ ਕਿ ਆਪਣੇ ਮਾਰਗੇਜ ਐਡਵਾਈਜ਼ਰ ਨਾਲ ਪਹਿਲਾਂ ਗੱਲ ਕਰੋ, ਫੇਰ ਹੀ ਤੁਸੀਂ ਹਾਊਸ ਹੰਟਿੰਗ ਸ਼ੁਰੂ ਕਰੋ।
ਤੇ ਤੁਹਾਡਾ ਜੀ ਪੋਡਕਾਸਟ ਨੂੰ ਲੈ ਕੇ ਤੁਹਾਡੀ ਕੋਈ ਵੀ ਹੋਰ ਕੁਐਸਚਨ ਹੈ, ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰ ਸਕਦੇ ਹੋ। ਅਗਲਾ ਪੋਡਕਾਸਟ GST ਦੇ ਉੱਪਰ ਤੇ ਕਈ ਹੋਰ ਹੌਟ ਟੌਪਿਕ ਜਿਹੜੇ ਰੀਅਲ ਐਸਟੇਟ ਐਡਮਿੰਟਨ ਨੂੰ ਅਫੈਕਟ ਕਰਦੇ ਨੇ, ਲੈ ਕੇ ਬਹੁਤ ਜਲਦੀ ਤੁਹਾਡੇ ਹਾਜ਼ਰ ਹੋਵਾਂਗੇ ਜੀ। Thank you so much.
Thank you, ਸਤਿ ਸ਼੍ਰੀ ਅਕਾਲ।